ਅੱਜ ਕੱਲ੍ਹ ਨਾ ਇਹ ਤਰਾਸਦੀ ਵੀ ਹੈ ਕਿ ਪਰਿਵਾਰ ਕਿਉਂ ਟੁੱਟ ਰਹੇ ਹਨ। ਪਿਆਰ ਨਹੀਂ ਰਿਹਾ ਹੈ। ਪਰਿਵਾਰ ਕੋਲ ਬੈਠਣ ਲਈ ਸਮਾਂ ਨਹੀਂ ਹੈ। ਅੱਗੇ ਕਿਆ ਹੁੰਦੇ ਸੀਗੇ, ਸਾਂਝੇ ਪਰਿਵਾਰ ਹੁੰਦੇ ਸੀਗੇ। ਸਾਡੇ ਬਜ਼ੁਰਗ ਗਏ ਨੇ, ਕਿੰਨੇ ਬੱਚੇ ਹੁੰਦੇ ਸੀਗੇ ਔਰ ਜੇ ਕੋਈ ਬੱਚਾ ਹਰਕਤ ਕਰਦਾ ਸੀਗਾ, ਉਹਨੂੰ ਬਜ਼ੁਰਗ ਡਾਂਟ ਵੀ ਦਿੰਦੇ ਸੀ। ਪਰ ਅੱਜ ਕੱਲ੍ਹ ਤਾਂ ਤੁਸੀਂ ਆਪਣੇ ਪਰਿਵਾਰ ਵਿੱਚ ਭਾਈ ਦੇ ਬੱਚੇ ਨੂੰ ਹੀ ਨਹੀਂ ਝਿੜਕ ਸਕਦੇ ਹੈਗੇ। ਹੈਨਾ? ਕਹਿਣ ਦਾ ਮਤਲਬ ਹੈ ਕਿ ਜਿੰਨੀ ਜ਼ਿਆਦਾ ਸਾਇੰਸ ਨੇ ਤਰੱਕੀ ਕਰ ਲਈ ਹੈ, ਉਨੇ ਜ਼ਿਆਦਾ ਅਸੀਂ ਨਾ ਆਪਣੀ ਜ਼ਿੰਦਗੀ 'ਚ ਨਾ ਮੁਸੀਬਤਾਂ ਸਹੇੜ ਲਈਆਂ ਨੇ। ਦੇਖੋ, ਟੈਕਨੋਲੋਜੀ ਆਈ ਸੀਗੀ, ਅਸੀਂ ਉਸ ਨੂੰ ਚੰਗੀ ਤਰ੍ਹਾਂ ਯੂਜ਼ ਕਰਨਾ ਹੈ। ਪਰ ਟੈਕਨੋਲੋਜੀ ਅੱਜ ਕੱਲ੍ਹ ਸਾਨੂੰ ਯੂਜ਼ ਕਰ ਰਹੀ ਹੈ। ਦੇਖੋ, ਮੋਬਾਈਲ ਆਇਆ, ਮੋਬਾਈਲ ਦੇ ਸਾਨੂੰ ਕਿੰਨਾ ਸੁਖਾਲਾ ਹੋ ਗਿਆ ਵੀ ਘਰ ਬੈਠੇ ਹੀ ਅਸੀਂ ਕਿਤੇ ਜਾਣਾ ਹੋਵੇ, ਪੁੱਛ ਲੈਂਦੇ ਕਿ ਭਾਈ ਤੂੰ ਦਫ਼ਤਰ ਵਿੱਚ ਆਏਗਾ, ਮੈਂ ਇਹ ਕੰਮ ਆਉਣਾ ਸੀਗਾ। ਪਰ ਅਸਲ ਦੇਖਿਆ ਜਾਏ ਤਾਂ ਮੋਬਾਈਲ ਹੀ ਸਾਨੂੰ ਚਲਾ ਰਿਹਾ ਮੈਡਮ ਅੱਜ ਕੱਲ੍ਹ। ਅਸੀਂ ਜਕੜ ਚ ਆ ਚੁੱਕੇ ਨੇ ਮੋਬਾਈਲ ਦੀ। ਟਾਈਮ ਦੇ ਪਾਬੰਦਕ ਇਸ ਦੇ ਹੋ ਚੁੱਕੇ ਹਨ। ਅਕਸਰ ਦੇਖਿਆ ਜਾਂਦਾ ਹੈ ਕਿ ਘਰ ਚਾਹੇ ਰੋਟੀ ਹੋਵੇ ਜਾਂ ਨਾ ਹੋਵੇ, ਮੋਬਾਈਲ ਤੇ ਹੀ ਨਾ, ਇਹ ਜ਼ਰੂਰੀ ਹੈ, ਮੋਬਾਈਲ ਤੇ ਅਸੀਂ ਸਾਰਾ ਸਮਾਂ ਕੱਢ ਰਹੇ ਹਾਂ। ਉਹ ਫਿਰ ਇਸੀ ਚੱਕਰ 'ਚ ਨਾ ਅਸੀਂ ਨਾ, ਕਿਆ ਕਹਿੰਦੇ, ਆਪਣੇ ਆਪ ਨੂੰ ਇੰਨਾ ਜ਼ਿਆਦਾ ਬਿਜੀ ਕਰ ਲਿਆ, ਆਪਣੇ ਲਈ ਸਮਾਂ ਹੀ ਨਹੀਂ ਕੱਢ ਪਾ ਰਹੇ ਹਾਂ। ਜੇ ਆਪਣੇ ਲਈ ਸਮਾਂ ਕੱਢਾਂਗੇ ਤਾਂ ਆਟੋਮੈਟਿਕਲੀ ਸਾਡੀ ਜ਼ਿੰਦਗੀ ਵੀ ਵਧੀਆ ਚੱਲਦੀ ਜਾਏਗੀ। ਇੱਕ ਹੋਰ ਤੁਸੀਂ ਦੇਖਿਆ ਹੋਣਾ ਕਿ ਛੋਟੀ ਛੋਟੀ ਉਮਰ ਦੇ ਲੋਕਾਂ ਨੂੰ ਅੱਜਕੱਲ੍ਹ ਹਾਰਟ ਪ੍ਰੋਬਲਮਸ, BP, ਹੋਰ ਪਤਾ ਨਹੀਂ ਕਿੰਨੀਆਂ ਪ੍ਰੋਬਲਮਸ ਆ ਚੁੱਕੀਆਂ। ਰੀਜ਼ਨ ਇਹ ਹੈ ਕਿਉਂਕਿ ਕਿਸੇ ਨਾਲ ਗੱਲਬਾਤ ਨਹੀਂ ਕਰਦੇ ਹਨ, ਸਿਰਫ ਆਪਣੇ ਤੱਕ ਹੀ ਸੀਮਿਤ ਰਹਿ ਚੁੱਕੇ ਹਨ। ਅੱਗੇ ਕਿਆ ਹੁੰਦਾ ਸੀਗਾ, ਘਰ 'ਚ ਨਾ ਜੇ ਬੰਦਾ ਕੋਈ ਬਾਹਰ ਜਾਂਦਾ ਸੀਗਾ, ਸਾਰੇ ਪਰਿਵਾਰ ਉਹਦੀ ਟੈਨਸ਼ਨ ਕਰਦੇ ਸੀ ਵੀ ਕਦੋਂ ਆਏਗਾ। ਅੱਜ ਕੱਲ੍ਹ ਘਰਦਿਆਂ ਨੂੰ ਹੀ ਨਹੀਂ ਪਤਾ ਹੁੰਦਾ ਕਿ ਬੱਚਾ ਸਾਡਾ ਘਰ ਦਾ ਮੈਂਬਰ ਹੈ, ਉਹ ਕਿੱਥੇ ਜਾ ਰਿਹਾ ਹੈ। ਦੱਸਣਾ ਹੀ ਨਹੀਂ ਚਾਹੁੰਦੇ ਹਨ। ਆਪਣੇ ਤੱਕ ਹੀ ਇੱਕ
ਪ੍ਰਾਈਵੇਸੀ ਦੀ ਗੱਲ ਆ ਜਾਂਦੀ ਨਾ ਕਿ ਮੈਨੂੰ ਮੇਰੀ ਪ੍ਰਾਈਵੇਸੀ ਚਾਹੀਦੀ ਆ, ਇੱਕ ਦੂਜੇ ਨੂੰ ਪ੍ਰਾਈਵੇਸੀ ਵਾਲਾ ਇਹ ਬਹੁਤ ਅੱਜਕੱਲ੍ਹ ਟ੍ਰੈਂਡ ਚੱਲਿਆ।
ਇੱਕ ਨਾ ਸੀਮਿਤ ਦਾਇਰਾ ਜਿਹਾ ਹੋ ਚੁੱਕਿਆ ਹੈ। ਦੇਖੋ, ਪੈਸਾ ਤਾਂ ਬਹੁਤ ਹੋ ਚੁੱਕਿਆ ਹੈ ਅੱਜ ਕੱਲ੍ਹ, ਕਿਸੇ ਕੋਲ ਪੈਸੇ ਦੀ ਕਮੀ ਨਹੀਂ ਹੈ, ਕੋਈ ਗਰੀਬ ਵੀ ਨਹੀਂ ਰਿਹਾ ਹੈਗਾ ਅੱਜ ਕੱਲ੍ਹ। ਠੀਕ ਹੈ, ਦੇਖੋ ਮਹਿੰਗਾਈ ਵੱਧ ਰਹੀ ਹੈ, ਲੋਕਾਂ ਦੀ ਜੇਬ 'ਚ ਪੈਸਾ ਵੀ ਹੈਗਾ। ਪਿੱਛੇ ਜਿਹੇ ਸਰਵੇ ਵੀ ਹੋਇਆ ਸੀਗਾ, ਦੇਖੋ ਗੱਲ ਕਰੀਏ ਜੇ ਹੁਣ ਸੋਨਾ 1 ਲੱਖ ਦੇ ਕਰੀਬ ਆ ਗਿਆ, ਫਿਰ ਵੀ ਲੋਕਾਂ ਨੇ, ਪੰਜਾਬੀਆਂ ਨੇ ਕਸਰ ਨਹੀਂ ਛੱਡੀ ਹੈਗੀ ਲੈਣ ਲੱਗਿਆ। ਕਿੰਨਾ ਸੋਨਾ ਖਰੀਦ ਰਹੇ ਹਨ। ਜੇ ਉਹਨਾਂ ਕੋਲ ਪੈਸਾ ਹੈਗਾ ਨਾ, ਤਾਂ ਹੀ ਖਰੀਦ ਰਹੇ ਹਨ। ਪਰ ਸਕੂਨ ਨਾ ਤੁਹਾਨੂੰ ਪੈਸੇ ਨਾਲ ਨਹੀਂ ਮਿਲਦਾ। ਇਹ ਸਕੂਨ ਤੁਹਾਨੂੰ ਆਪ ਲੱਭਣਾ ਪੈਣਾ ਹੈ। ਹੁਣ ਕਈ ਲੋਕ ਨੇ ਜਿਨ੍ਹਾਂ ਕੋਲ ਜ਼ਿੰਦਗੀ ਬਸਰ ਕਰਨ ਲਈ ਸੀਮਿਤ ਸਾਧਨ ਨੇ, ਪਰ ਉਹਨਾਂ ਕੋਲ ਖੁਸ਼ੀ ਬਹੁਤ ਹੈ। ਅਕਸਰ ਅਸੀਂ ਦੇਖਦੇ ਹਾਂ ਨਾ, ਜਿਹੜਾ ਨਿਮਨ ਤਬਕਾ ਹੈ, ਉਹਨਾਂ ਨੂੰ ਨਾ ਕੱਲ੍ਹ ਦੀ ਟੈਨਸ਼ਨ ਨਹੀਂ ਰਹਿੰਦੀ ਹੈਗੀ, ਉਹ ਜਿਹੜਾ ਵਰਤਮਾਨ ਵਿੱਚ ਨਾ ਬਹੁਤ ਖੁਸ਼ੀ ਮਹਿਸੂਸ ਕਰਦੇ ਹਨ। ਸਾਨੂੰ ਕੱਲ੍ਹ ਦੀ ਟੈਨਸ਼ਨ ਪਹਿਲਾਂ ਖਾਂਦੀ ਹੈ ਕਿ ਕੱਲ੍ਹ ਨੂੰ ਕੀ ਕਰਨਾ ਹੈ ਜਾਂ ਕਿਸ ਤਰ੍ਹਾਂ ਕਰਨਾ ਹੈ। ਅਸੀਂ ਵਰਤਮਾਨ ਵਿੱਚ ਰਹਿਣਾ ਹੀ ਭੁੱਲ ਚੁੱਕੇ ਹਾਂ। ਸਾਡੇ ਸਾਹਮਣੇ ਕਈ ਅਜਿਹੀਆਂ ਉਦਾਹਰਨਾਂ ਹਨ ਨਾ, ਜਿਹੜੀਆਂ ਸਾਨੂੰ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ ਲਈ ਨਾ ਪ੍ਰੇਰਿਤ ਕਰਦੀ ਰਹਿੰਦੀਆਂ। ਇਸ ਕਰਕੇ ਨਾ ਵਰਤਮਾਨ ਵਿੱਚ ਰਹਿ ਕੇ ਅਸੀਂ ਜ਼ਿੰਦਗੀ ਨੂੰ ਬਹੁਤ ਖੂਬਸੂਰਤ ਬਣਾ ਸਕਦੇ ਹਾਂ।
ਲੋਕਾਂ ਨੂੰ ਕਿਵੇਂ ਪੜ੍ਹ ਸਕਦੇ ਹਾਂ ਅਸੀਂ ਕਿ ਕੌਣ ਚੰਗਾ ਆ, ਕੌਣ ਮਾੜਾ ਆ, ਸਾਡਾ ਭਲਾ ਕੌਣ ਚਾਹੁੰਦਾ ਆ, ਸਾਡੀ, ਕਿਉਂਕਿ ਅੱਜ ਕੱਲ੍ਹ ਮੁਖੌਟਾ ਲਾ ਕੇ ਲੋਕ ਬਹੁਤ ਘੁੰਮਦੇ ਨੇ।
ਅੱਜ ਕੱਲ੍ਹ ਮੈਡਮ ਇਹ ਬੜੀ ਚਰਚਾ ਹੋ ਰੱਖੀ ਹੈ, ਸਮਾਜ 'ਚ ਵੀ ਅਸੀਂ ਸਾਰੇ ਵਿਚਰਦੇ ਹਾਂ, ਸਮਾਜ ਦਾ ਹਿੱਸਾ ਹੈ। ਸਾਨੂੰ ਇਹ ਪਤਾ ਨਹੀਂ ਲੱਗਦਾ ਹੈ ਕਿ ਇਹ ਬੰਦਾ ਸਾਡੇ ਲਈ ਲਾਭਕਾਰੀ ਹੈ ਜਾਂ ਹਾਨੀਕਾਰਕ ਹੈ। ਬਾਅਦ 'ਚ ਸਾਨੂੰ ਪਤਾ ਲੱਗਦਾ ਕਿ ਜਦੋਂ ਸਾਡਾ ਨੁਕਸਾਨ ਹੋ ਜਾਂਦਾ ਹੈ। ਪਹਿਲਾਂ ਤਾਂ ਕੀ ਕਰਦੇ ਨਾ, ਅਸੀਂ ਨਾ ਘਿਓ ਖਿਚੜੀ ਹੋ ਜਾਂਦੇ ਹਾਂ ਮੈਡਮ। ਅਗਰ ਨਾ ਅਸੀਂ ਉਸਦੇ ਘਰ ਚਾਹ ਪੀਤੀ ਨਾ, ਤਾਂ ਅਸੀਂ ਨਾ ਸਾਡੇ ਘਰ ਉਹ ਲੰਚ ਸਾਡੇ ਘਰੇ ਕਰੇਗਾ ਉਹ, ਅਸੀਂ ਇਕੱਠੇ ਲੰਚ ਕਰਾਂਗੇ। ਹੋਰ ਤਾਂ ਹੋਰ ਅਸੀਂ ਕਾਰੋਬਾਰ ਵੀ ਆਪਣਾ ਸਾਂਝਾ ਸ਼ੁਰੂ ਕਰ ਲੈਂਦੇ ਹਾਂ, ਹਾਲਾਂਕਿ ਸਾਨੂੰ ਉਹਦੀ ਹਿਸਟਰੀ ਦਾ ਨਹੀਂ ਪਤਾ ਰਹਿੰਦਾ ਹੈਗਾ। ਅੱਜ ਕੱਲ੍ਹ ਨਾ ਲੋਕ ਨਾ ਜ਼ਿਆਦਾ ਨਾ ਕਿਆ, ਅਗਰ ਕਿਸੇ ਨੇ ਦੋ ਗੱਲਾਂ ਚੰਗੀਆਂ ਕਹਿ ਲਈਆਂ ਸਾਡੇ ਕੋਲ ਆ ਕੇ ਨਾ, ਜਾਂ ਮਿੱਠਾ ਬੋਲ ਕੇ ਸਾਨੂੰ ਭਰਮਾ ਲਿਆ, ਅਸੀਂ ਨਾ ਉਹਦੇ ਜਾਲ ਵਿੱਚ ਫਸ ਜਾਂਦੇ ਹਾਂ। ਅੱਜ ਕੱਲ੍ਹ ਹੋ ਵੀ ਰਿਹਾ ਹੈ ਇਦਾਂ। ਉਹ ਫਿਰ ਕੀ ਹੁੰਦਾ ਹੈ, ਅਸੀਂ ਫੈਮਿਲੀ ਰਿਲੇਸ਼ਨਸ਼ਿਪ ਬਣ ਜਾਂਦੇ ਹਨ। ਉਹ ਕਈ ਵਾਰ ਕੀ ਹੁੰਦਾ ਹੈ, ਫਿਰ ਜਦੋਂ ਸਾਨੂੰ ਪਤਾ ਲੱਗਦਾ ਹੈ ਤੀਜੇ ਪਰਸਨ ਤੋਂ ਕਿ ਇਹ ਬੰਦਾ ਸਹੀ ਨਹੀਂ ਸੀ, ਉਹ ਜਦ ਤੱਕ ਗੱਲ ਬਹੁਤ ਦੂਰ ਤੱਕ ਚਲੀ ਜਾਂਦੀ ਆ, ਉਹ ਫਿਰ ਸਾਨੂੰ ਲੋਸ ਹੋਣਾ ਸ਼ੁਰੂ, ਅਸੀਂ ਉਹਦੇ ਕਾਰੋਬਾਰ 'ਚ, ਕਿਉਂਕਿ ਉਹਨੇ ਕੀ ਕੀਤਾ, ਸਾਨੂੰ ਆਪਣੀ ਤਰਫ ਖਿੱਚਿਆ, ਅਸੀਂ ਪੈਸਾ ਲਗਾਤਾ ਔਰ ਸਾਨੂੰ ਬਿਜ਼ਨਸ 'ਚ ਲੋਸ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਇਸ ਲੋਸ ਦੇ ਚੱਕਰ ਵਿੱਚ ਕੀ ਹੁੰਦਾ, ਉਹ ਬੰਦਾ ਸਾਨੂੰ ਨੁਕਸਾਨ ਕਰ ਜਾਂਦਾ ਹੈ। ਅੱਜ ਕੱਲ੍ਹ ਨਾ ਜਿਹੜਾ ਵੀ ਬੰਦਾ ਤੁਹਾਡੇ ਕੋਲ ਆ ਰਿਹਾ ਹੈ, ਇੱਕਦਮ ਉਹ 'ਤੇ ਵਿਸ਼ਵਾਸ ਨਾ ਕਰੋ। ਪਹਿਲਾਂ ਉਹਨੂੰ ਪਰਖੋ ਕਿ ਇਹ ਬੰਦਾ ਕਿਹੋ ਜਿਹਾ ਹੈ, ਤੁਹਾਡੇ ਕੋਲ ਆ ਰਿਹਾ ਹੈ, ਠੀਕ ਹੈ, ਉਹ ਤੁਹਾਡੇ ਕੋਲ ਬੈਠ ਰਿਹਾ ਹੈ, ਤੁਹਾਡੇ ਨਾਲ ਖਾ ਪੀ ਰਿਹਾ ਹੈ, ਇੱਕਦਮ ਉਹਦੇ ਮੂਹਰੇ ਨਾ ਖੁੱਲੀ ਕਿਤਾਬ ਨਾ ਬਣੋ। ਅਕਸਰ ਕਈ ਲੋਕ ਖੁੱਲੀ ਕਿਤਾਬ ਬਣ ਜਾਂਦੇ ਆ, ਕਹਿਣ ਦਾ ਮਤਲਬ ਕਿ ਆਪਣਾ ਪੂਰਾ ਦਿਲ ਉਹਦੇ ਸਾਹਮਣੇ ਹੌਲਾ ਕਰ ਲੈਂਦੇ ਆ। ਉਹ ਬੰਦਾ ਨੂੰ ਤੁਹਾਡੀ ਕਮਜ਼ੋਰੀਆਂ ਦਾ ਪਤਾ ਚੱਲ ਜਾਂਦਾ ਹੈ। ਫਿਰ ਉਹ ਕਮਜ਼ੋਰੀਆਂ ਜਦੋਂ ਤੁਹਾਡੇ ਨਾਲ ਉਹਦਾ ਅਣਬਣ ਹੋਣੀ ਸ਼ੁਰੂ ਹੋ ਜਾਂਦੀ, ਤੁਹਾਡੀ ਪੂਰੀ ਕਮਜ਼ੋਰੀਆਂ ਦਾ ਉਹ ਫਾਇਦਾ ਚੁੱਕਦਾ ਹੈ, ਤੁਹਾਨੂੰ ਭੰਡਣਾ ਸ਼ੁਰੂ ਕਰਦਾ ਹੈ। ਇਸ ਕਰਕੇ ਜਦੋਂ ਵੀ ਤੁਹਾਡੇ ਕੋਲ ਕੋਈ ਸੱਜਣ ਮਿੱਤਰ ਤੁਹਾਨੂੰ ਮਿਲਦਾ ਹੈ, ਜਿਹਦੇ ਨਾਲ ਤੁਸੀਂ ਚਾਹੁੰਦੇ ਕਿ ਮੈਂ ਚਾਹੁੰਦਾ ਕਿ ਇਹਦੇ ਨਾਲ ਮੈਂ ਕੋਈ ਬਿਜ਼ਨਸ ਸ਼ੁਰੂ ਕਰਾਂ, ਪਹਿਲਾਂ ਉਹਨੂੰ ਪਰਖੋ ਚੰਗੀ ਤਰ੍ਹਾਂ ਨਾਲ ਕਿ ਇਹ ਬੰਦਾ ਸਾਡੇ ਲਈ ਬੈਨੀਫੀਸ਼ੀਅਲ ਹੈ, ਇਸ ਬੰਦੇ ਨਾਲ ਸਾਨੂੰ ਨੁਕਸਾਨ ਤਾਂ ਨਹੀਂ ਹੋਏਗਾ। ਔਰ ਜਦ ਤੱਕ ਤੁਸੀਂ ਉਹਦੀ ਪੂਰੀ ਜਾਣਕਾਰੀ ਨਹੀਂ ਲੈ ਲੈਂਦੇ, ਉਹਨੂੰ ਆਪਣੇ ਘਰ ਤੱਕ ਨਾ ਲੈ ਕੇ ਆਓ। ਅਕਸਰ ਇੱਕ ਦੋ ਵਾਰ ਮਿਲੇ, ਅਸੀਂ ਬੰਦੇ ਨੂੰ ਘਰ ਲਿਆਏ, ਘਰ ਆ ਗਿਆ ਬੰਦਾ, ਸਾਡੀ ਸਾਰੀ ਸੀਕ੍ਰੇਸੀ ਖਤਮ ਹੋ ਜਾਂਦੀ ਹੈ। ਅਕਸਰ ਕਹਿੰਦੇ ਵੀ ਨਾ ਵੀ ਦੋਸਤੀ ਬਾਹਰ ਦੀ ਬਾਹਰ ਤੱਕ ਹੀ ਚੰਗੀ ਲੱਗਦੀ ਹੈ, ਘਰ ਵਿੱਚ ਕਿਸੇ ਦੋਸਤ ਨੂੰ ਨਾ ਲੈ ਕੇ ਆਓ, ਜਿਹਦੇ ਤੁਹਾਨੂੰ ਭਰੋਸਾ ਹੈ ਉਸ ਨੂੰ ਲੈ ਕੇ ਆਓ। ਅਕਸਰ ਸਾਡੇ ਸਿਆਣੇ ਬਜ਼ੁਰਗ ਇਹ ਗੱਲ ਕਿਹਾ ਕਰਦੇ ਸੀ ਵੀ ਹਰ ਇੱਕ ਨੂੰ ਨਾ ਆਪਣੇ ਘਰ ਨਾ ਲੈ ਕੇ ਆਓ, ਕਿਉਂਕਿ ਦੇਖੋ ਘਰ 'ਚ ਸਾਡੀ ਧੀਆਂ ਭੈਣਾਂ ਵੀ ਹੁੰਦੀਆਂ ਹਨ, ਸਭ ਦੇ ਘਰ ਦਾ ਮਾਹੌਲ ਅਲੱਗ-ਅਲੱਗ ਹੁੰਦਾ ਹੈ।
ਜੀ।
ਠੀਕ ਹੈ, ਇਸ ਕਰਕੇ ਦੋਸਤ ਨਾ, ਜਿਹੜਾ ਬੰਦਾ ਤੁਸੀਂ ਕੋਈ ਦੋਸਤ ਬਣ ਰਿਹਾ ਤੁਹਾਡਾ, ਉਸ ਨੂੰ ਨਾ ਬਾਹਰ ਤੱਕ ਹੀ ਸੀਮਿਤ ਰੱਖੋ। ਜੇ ਤੁਹਾਨੂੰ ਲੱਗਦਾ ਕਿ ਇਹ ਬੰਦਾ ਸਹੀ ਹੈ, ਠੀਕ ਹੈ, ਉਸ ਬੰਦੇ ਨੂੰ ਕਿਆ ਕਹਿੰਦੇ, ਫਿਰ ਤੁਸੀਂ ਆਪਣੇ ਘਰ ਤੱਕ ਲੈ ਕੇ ਆਓ, ਨਹੀਂ ਤਾਂ ਵੈਸੇ ਤਾਂ ਜ਼ਰੂਰਤ ਹੀ ਨਹੀਂ ਹੈਗੀ। ਅੱਜ ਕੱਲ੍ਹ ਲੋਕ ਨਾ, ਕੋਈ ਕਿਸੇ ਦਾ ਸਖਾ ਨਹੀਂ ਹੈਗਾ। ਅੱਜ ਕੱਲ੍ਹ ਘਰ ਤੋਂ ਹੀ ਲੋਕ ਡਿਸਾਈਡ ਕਰਕੇ ਚੱਲਦੇ ਆ ਕਿ ਮੈਂ ਇਸ ਬੰਦੇ ਨੂੰ ਕਿੱਦਾਂ ਬੇਵਕੂਫ ਬਣਾਉਣਾ ਹੈ, ਕਿਸ ਤਰ੍ਹਾਂ ਮੈਂ ਇਸ ਦਾ ਫਾਇਦਾ ਚੁੱਕਣਾ ਹੈ। ਅਸੀਂ ਗੱਲਾਂ ਵਿੱਚ ਆ ਜਾਂਦੇ ਹਾਂ ਔਰ ਬੰਦਾ ਆਪਣਾ ਕੰਮ ਸਾਡੇ ਤੋਂ ਕਢਵਾ ਜਾਂਦਾ ਹੈ। ਫਿਰ ਤੂੰ ਕੌਣ, ਮੈਂ ਕੌਣ। ਅੱਜ ਕੱਲ੍ਹ ਇਹ ਮੈਡਮ ਸਮਾਜ ਵਿੱਚ ਆਮ ਚੱਲ ਰਿਹਾ ਹੈ।
ਤੁਸੀਂ ਇੱਥੇ ਬਾਹਰਲੇ ਲੋਕਾਂ ਦੀ ਗੱਲ ਕਰਦੇ, ਬਟ ਆਪਣੇ ਜਿਹੜੇ ਕਰੀਬੀ ਹੁੰਦੇ ਨੇ, ਉਹ ਵੀ ਤੁਹਾਡਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਨੇ।
ਬਿਲਕੁਲ ਮੈਡਮ, ਚੁੱਕਦੇ ਆ, ਚਾਹੇ ਰਿਲੇਸ਼ਨ ਵਿੱਚ ਹੀ ਹੋਣ, ਸਾਡੇ ਬਲੱਡ ਰਿਲੇਸ਼ਨ ਵਿੱਚ ਹੋਣ, ਚੁੱਕਦੇ ਆ ਫਾਇਦਾ ਉਹ ਕਈ ਵਾਰ ਬੰਦੇ। ਉਹਨਾਂ ਨੂੰ ਇਹ ਹੁੰਦਾ ਕਿ ਚਲੋ ਘਰ ਦਾ ਹੀ ਬੰਦਾ ਹੈ, ਕਿਹੜਾ ਬਾਹਰ ਚ ਪਤਾ ਲੱਗਣੀ ਹੈ ਗੱਲ। ਪਰ ਮੈਡਮ ਚਲੋ ਉਹ ਬੰਦਾ ਤਾਂ ਫਾਇਦਾ ਚੁੱਕ ਗਿਆ, ਉਹ ਤੁਹਾਨੂੰ ਬੇਵਕੂਫ ਤਾਂ ਬਣਾ ਗਿਆ, ਪਰ ਅਗਲੀ ਵਾਰ ਤਾਂ ਤੁਸੀਂ ਅਲਰਟ ਰਹਿਣਾ ਸ਼ੁਰੂ ਹੋ ਜਾਓ। ਹੁਣ ਜੇ ਤੁਸੀਂ ਬਾਰ-ਬਾਰ ਬੇਵਕੂਫ ਬਣ ਰਹੇ ਹੋ ਤਾਂ ਗਲਤੀ ਉਸ ਬੰਦੇ ਦੀ ਨਹੀਂ ਹੈਗੀ ਮੈਡਮ, ਗਲਤੀ ਤੁਹਾਡੀ ਹੈ, ਕਿਉਂਕਿ ਤੁਸੀਂ ਉਸ ਤੇ ਵਿਸ਼ਵਾਸ ਕਰ ਰਹੇ ਹੋ। ਫਿਰ ਅਸੀਂ ਉਸ ਦਾ ਬੰਦੇ ਦਾ, ਸਾਹਮਣੇ ਵਾਲੇ ਦਾ ਕਸੂਰ ਨਹੀਂ ਕੱਢਾਂਗੇ, ਇਹ ਕਸੂਰ ਫਿਰ ਸਾਡਾ ਹੋਵੇਗਾ। ਦੇਖੋ, ਬਲੱਡ ਰਿਲੇਸ਼ਨ 'ਚ ਬੰਦਾ ਤੁਹਾਨੂੰ ਬੇਵਕੂਫ ਬਣਾ ਰਿਹਾ, ਇੱਕ ਵਾਰ ਬਣਾ ਗਿਆ, ਅਗਲੀ ਵਾਰ ਤਾਂ ਤੁਸੀਂ ਅਲਰਟ ਹੋ ਜਾਓ ਨਾ ਕਿ ਇਹ ਬੰਦਾ ਮੈਨੂੰ ਫੇਰ ਦੁਬਾਰਾ ਬੇਵਕੂਫ ਨਾ ਬਣਾਏ। ਇਸ ਕਰਕੇ ਜਿਹੜੇ ਇਹੋ ਜਿਹੇ ਬੰਦੇ ਆ ਨਾ, ਉਹਨਾਂ ਤੋਂ ਪਹਿਲੀ ਗੱਲ ਤਾਂ ਬਚ ਕੇ ਰਹੋ। ਮੈਂ ਤਾਂ ਕਹਿੰਦਾ ਕਿ ਇਹੋ ਜਿਹੇ ਬੰਦਿਆਂ ਦਾ ਸਾਥ ਹੀ ਨਾ ਕਰੋ। ਸਾਡੇ ਪਰਿਵਾਰ 'ਚ ਵੀ ਹੁੰਦੇ ਨੇ ਇਹੋ ਜਿਹੇ ਬੰਦੇ ਜਿਹੜਾ ਸਾਡਾ ਬੇਵਕੂਫ ਬਣਾ ਕੇ ਚੱਲਦੇ ਨਾ, ਅਜਿਹੇ ਬੰਦਿਆਂ ਤੋਂ ਨਾ ਦੂਰੀ ਬਣਾ ਕੇ ਰੱਖੋ। ਨਮਸਕਾਰ, ਰਾਮ ਰਾਮ ਤੱਕ, ਸਤਿ ਸ਼੍ਰੀ ਅਕਾਲ ਤੱਕ ਹੀ ਸੀਮਿਤ ਰਹੋ। ਕੋਈ ਭੇਤ ਨਾ ਦਿਓ ਅਜਿਹੇ ਬੰਦਿਆਂ ਨੂੰ। ਕੋਈ ਆਪਣੇ ਲੂਪ ਹੋਲ ਨਾ ਦੱਸੋ ਕਿ ਜਿਸ ਦਾ ਉਹ ਬਾਅਦ ਵਿੱਚ ਫਾਇਦਾ ਚੁੱਕ ਕੇ ਤੁਹਾਨੂੰ ਨੁਕਸਾਨ ਪਹੁੰਚਾਵੇ। ਜੀ ਮੈਮ।
ਆਪਣੀ ਇੱਜ਼ਤ ਮਾਨ ਕਿਵੇਂ ਕਰਵਾ ਸਕਦੇ ਆ?
ਬਿਲਕੁਲ ਮੈਡਮ, ਦੇਖੋ ਹਰੇਕ ਬੰਦਾ ਅੱਜਕੱਲ੍ਹ ਚਾਹੁੰਦਾ ਹੈ ਕਿ ਮੈਂ ਆਪਣੀ ਇੱਜ਼ਤ ਕਰਾਵਾਂ, ਮੈਂ ਆਪਣੀ ਵਾਹ ਵਾਹ ਕਰਾਵਾਂ। ਸਭ ਤੋਂ ਪਹਿਲਾਂ ਕੀ ਗੁਣ ਹੋਣਾ ਚਾਹੀਦਾ ਕਿ ਤੁਹਾਡੀ ਬੋਲ ਬਾਣੀ। ਬੋਲ ਬਾਣੀ ਇਨਸਾਨ ਦੀ ਵਧੀਆ ਹੋਣੀ ਚਾਹੀਦੀ ਹੈ। ਇਹੀ ਬੋਲ ਬਾਣੀ ਨਾ ਤੁਹਾਨੂੰ ਅਰਸ਼ ਤੋਂ ਫਰਸ਼ ਤੇ ਲੈ ਜਾਂਦੀ ਹੈ ਤੇ ਫਰਸ਼ ਤੋਂ ਅਰਸ਼ ਤੇ ਲੈ ਜਾਂਦੀ ਹੈ। ਅਕਸਰ ਅਸੀਂ ਸਾਰੇ ਹੀ ਸਮਾਜ ਵਿੱਚ ਵਿਚਰਦੇ ਹਾਂ, ਕਈ ਇਨਸਾਨਾਂ ਦੀ ਬੋਲ ਬਾਣੀ ਨਾ ਇੰਨੀ ਭੈੜੀ ਹੁੰਦੀ ਹੈ ਨਾ ਕਿ ਉਹਨਾਂ ਕੋਲ ਕੋਈ ਖੜਨਾ ਵੀ ਪਸੰਦ ਨਹੀਂ ਕਰਦਾ ਹੈ। ਜੇ ਅਸੀਂ ਸਰਕਾਰੀ ਦਫ਼ਤਰਾਂ ਦੀ ਗੱਲ ਕਰੀਏ, ਕਈ ਅਜਿਹੇ ਕਲੈਰੀਕਲ ਗਰੁੱਪ ਦੇ ਮੈਂਬਰ ਹੁੰਦੇ ਨੇ, ਕੋਈ EMPLOYEES ਹੁੰਦੇ ਨੇ, ਜਿਨ੍ਹਾਂ ਦੀ ਬੋਲਬਾਣੀ ਇੰਨੀ ਬੇਤੁਕੀ ਹੁੰਦੀ ਨਾ, ਸਾਨੂੰ ਬਸ ਇੱਕ ਹੁੰਦਾ ਕਿ ਇਹ ਤੋਂ ਕੰਮ ਕਰਵਾ ਲਈਏ, ਸਾਨੂੰ ਫੇਰ ਇਹ ਤੋਂ ਜ਼ਰੂਰਤ ਨਾ ਪਏ। ਪਰ ਜੇ ਅਸੀਂ ਗੱਲ ਕਰੀਏ ਪ੍ਰਸ਼ਾਸਨਿਕ ਅਧਿਕਾਰੀਆਂ ਦੀ, IAS, IPS level ਦੇ ਜਿਹੜੇ ਅਧਿਕਾਰੀ ਹੁੰਦੇ ਨੇ, ਜਦੋਂ ਆਪਾਂ ਉਹਨਾਂ ਨੂੰ ਮਿਲਦੇ ਹਾਂ ਨਾ, ਉਹ ਅੱਖਾਂ ਨਾਲ ਹੀ ਨਾ ਬਹੁਤ ਕੁਝ ਸਮਝਾ ਜਾਂਦੇ ਆ।